ਲਓ ਵੀ ਮਿੱਤਰੋ, ਆਪਾਂ ਨਾ ਆਪਣੇ ਖੇਤ ਮੋਟਰ ਦਾ ਨੱਕਾ ਕਰਕੇ ਗਏ ਆ। ਹੁਣ ਪਹਿਲਾਂ ਦੂਜੇ ਖੇਤ ਸੀਗੀ, ਹੁਣ ਆਇਆ ਮੱਖਣ ਬਾਈ ਦਾ ਫੋਨ, ਉਹ ਕਹਿੰਦਾ ਖੇਤ ਆ ਜਾ, ਕਹਿੰਦਾ ਅੱਜ ਆਪਣੇ ਝੋਨਾ ਲੱਗ ਗਿਆ ਤੇ ਆਪਾਂ ਝੋਨੇ ਵਾਲਿਆਂ ਨੂੰ ਅੱਜ ਕਰਨੀ ਆ ਕਹਿੰਦਾ ਪਾਰਟੀ। ਹੁਣ ਬਾਈ ਆਪਾਂ ਚੱਲੇ ਆ, ਆਪਾਂ ਜਾਵਾਂਗੇ ਸਿੱਧੂ ਸ਼ਰਮਾ ਦੀ ਦੁਕਾਨ ਤੇ, ਉੱਥੋਂ ਸਮਾਨ ਚੱਕ ਕੇ ਫੇਰ ਖੇਤ ਚੱਲਾਂਗੇ, ਕਿਉਂਕਿ ਅੱਜ ਬਾਈ ਨੇ ਪਾਰਟੀ ਕਰਨੀ ਆ ਮੱਖਣ ਨੇ। ਤੇ ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਆਪਣੇ ਵਲੌਗ ਨਾਲ ਬਾਈ। ਇੱਥੇ ਕਰਕੇ ਬਾਈ ਆਪਾਂ ਨੱਕਾ, ਇਹ ਪੈਂਦਾ 2-3 ਘੰਟਿਆਂ 'ਚ ਰਮ ਜੂਗਾ, ਫਿਰ ਆਪਾਂ ਅੱਗੇ ਅਗਲੇ ਖੇਤ 'ਚ ਕਰ ਲਾਂਗੇ ਮੋਟਰ। ਹੁਣ ਆਪਾਂ ਚੱਲੇ ਆ ਬਾਈ ਸੀਟੂ ਸ਼ਰਮਾ ਦੀ ਦੁਕਾਨ ਤੇ। ਲਓ ਜੀ ਬਾਈ ਜੀ, ਆਹ ਹੈ ਸੀਟੂ ਸ਼ਰਮਾ ਦੀ ਦੁਕਾਨ, ਇੱਥੋਂ ਲੈ ਕੇ ਜਾਵਾਂਗੇ ਸਮਾਨ। ਆ ਪਹਿਲਾਂ ਹੀ ਬੈਠੇ ਆ ਯਾਰ, ਆ ਕੇ ਦੇਖ ਲਿਆ ਸ਼ਰਮਾ ਜੀ ਸਮਾਨ ਆਪਣਾ।
ਭਾਈ, ਦੋ ਡੱਬੇ ਲੱਡੂਆਂ ਦੇ, ਦੋ ਪਤੀਸੇ, ਦੋ ਜਾਮਣਾਂ।
ਅਜੇ ਰੱਖੇਗਾ ਤੂੰ ਰੇ ਹੈ। ਓਏ, ਇੰਨੀ ਭੀੜ ਹੋਆ ਬਾਈ, ਦੇਖ ਲਓ ਸਿੱਟੂ ਕੀ ਦੁਕਾਨ ਤੇ। ਇਹ ਕਿਆ ਪੱਪੂ ਆਇਆ ਆਪਣਾ ਮਿੱਤਰ, ਸਮੋਸੇ ਲੈਣਾ ਹੈ। बहुत समोसे खावा भाई, डेली के दो समोसे इसके पक्के हैं। और ਢਿੱਡ ਦੇਖੋ ਕਿਵੇਂ ਕੱਢੇ। ਬਹੁਤ ਸਮੋਸੇ ਬਹੁਤ ਟੇਸਟੀ ਬਣਾਇਆ ਬਾਈ, ਦੇਖ ਲੈ ਹੁਣ ਮੈਂ ਲੈ ਕੱਢੇ ਹੋਣੇ ਘੱਟੋ ਘੱਟ ਇਹਨੇ 100, 100 ਕੇ 100 ਵਿਕ ਗਏ। ਹਲੇ ਹੋਰ ਆ ਰਹੇ ਹੈ ਗਾਹਕ।
ਆ ਦੇਖ ਕਿੰਨੇ ਲਿਆ ਆ ਸਮੋਸੇ।
ਆ ਵਾਧੂ ਸਮੋਸੇ ਖਾਵੇ ਪੱਪੂ ਬਾਈ, ਨਜ਼ਾਰੇ ਦੇ।
ਤੇਰੀ ਢਿੱਡ ਬਣਦਾ ਬਾਈ।
ਹਾਂ ਜੀ ਬਾਈ ਜੀ, ਲਓ ਜੀ ਬਾਈ ਜੀ, ਸਮੋਸੇ ਲੈ ਕੇ ਆਪਾਂ ਚੱਲ ਪਏ। ਇਹ ਹੈ ਬਾਈ ਆਪਣਾ ਲਾਲਾਂ ਵਾਲਾ ਪੀਰ, ਤੇ ਜਾਨਵਰ ਬਹੁਤ ਨੇ ਤੇ ਛੋਟੇ ਛੋਟੇ ਪੰਛੀ ਆਲ੍ਹਣੇ ਦੇਖੋ ਇਹਨਾਂ ਦੇ। ਤੇ ਹੁਣ ਆਪਾਂ ਚੱਲੇ ਆਂ ਬਸ ਖੇਤ ਨੂੰ। ਲਓ ਜੀ ਬਾਈ ਜੀ, ਆਪਾਂ ਨੂੰ ਜਿੱਥੇ ਜਾਣਾ ਹੈ ਮੱਖਣ ਬਾਈ ਦੇ ਖੇਤ 'ਚ ਪਹੁੰਚ ਚੁੱਕੇ ਹਾਂ ਆਪਾਂ। ਆਹ ਖੜਿਆ ਟਰੈਕਟਰ ਬਾਈ ਦਾ, ਹੁਣ ਹੀ ਲਾਇਆ ਬਾਈ ਨੇ ਲਿਆ ਕੇ ਬਾਈ। ਇਹ ਕੋਠਾ ਹੈ ਬਾਈ ਦਾ ਇੱਥੇ, ਇੱਥੇ ਫੜਾਉਣ ਆਏ ਆਪਾਂ ਸਮੋਸੇ। ਇਹ ਬਾਈ ਜਸਵੰਤ ਸਿੰਘ ਜੀ, ਬਾਕੀ ਆ ਬੈਠੇ ਆਪਣੇ ਪ੍ਰਧਾਨ ਹੋਰੀ ਬਾਈ। ਲਓ ਜੀ, ਸਮੋਸੇ ਆ ਗਏ ਬਾਈ ਜੀ ਤੁਹਾਡੇ। ਮੱਖਣ ਉਡੀਕਣ ਲੱਗ ਰਿਹਾ ਤਾ ਬਾਈ ਵੀ ਕਦੋਂ ਸਮੋਸੇ ਆਵੇਂਗੇ ਯਾਰ, ਹਨਾ? ਹੈ ਮੱਖਣ, ਭੁੱਖ ਲੱਗ ਰਹੀ ਹੈ ਪੂਰੀ। ਆਈਫੋਨ ਨਹੀਂ ਦੇਖਿਆ ਬਾਈ ਇਹਨਾਂ ਨੇ, ਦੇਖੀਂ ਆਲੇ ਦੁਆਲੇ ਬੈਠੇ ਆ ਸਾਰੇ। NRI ਬਾਈ ਕੇ ਆਲੇ ਦੁਆਲੇ। ਮੱਖਣ ਬਾਈ ਉਧਰ ਆ। ਕਿਆ ਬਾਬਾ ਜੀ?
ਇੱਕ ਉਹ ਆ ਗਿਆ ਆਪਣਾ ਸ਼ੇਰ ਬੱਗਾ।
ਇੱਕ ਇੱਧਰ ਬਾਈ ਆ ਰਿਹਾ ਹੈਗਾ। ਉਧਰ ਤਰਸੇਮ ਆ।
ਸਮੋਸੇ ਨੂੰ ਟੁੱਟਣਗੇ ਬਈ ਹੁਣ ਸਾਰੇ। ਲੈ ਪ੍ਰਧਾਨ, ਕੱਲੇ ਕੱਲੇ ਕਰਕੇ ਫੜਾਈ ਚੱਲ ਹੈ। ਦੌਲਾ ਸਿੰਘ ਵਰਤਾ ਰਿਹਾ ਬਈ ਉਧਰ ਸਮੋਸੇ। ਉਧਰ ਚਾਹ ਬਣਾਉਣ ਲੱਗ ਰਿਹਾ ਇੱਕ ਬਾਈ।
ਦੀਪ ਨੂੰ ਅੱਧਾ ਦੇ ਦੇ, ਕਹਿੰਦੇ ਬਾਕੀ ਪਚਾ ਘੱਟ ਸੀ, ਅੱਧਾ ਦੇ ਦੇ ਕਹਿੰਦੇ।
ਦੀਪ ਨੂੰ ਅੱਧਾ ਸਮੋਸਾ ਦੇ ਦੀਂ ਬਾਈ ਰੇ।
ਪਚਾ ਘੱਟ ਸੀ।
ਤੇਰੇ ਵਾਸਤੇ ਪਾਰਲੇ ਜੀ ਬਿਸਕੁਟ ਲਿਆਣੇ ਤੇ ਤੇਰੇ ਵਾਸਤੇ ਤਾਂ ਤੈਨੂੰ ਤੇ ਹੋਰ ਤਾਂ ਕੁਛ ਬਚਦਾ ਨਹੀਂ ਸੀ। ਆਇਆ ਲੈ, ਆਇਆ, ਸ਼ਰਤ ਲਾ ਫਿਰ।
ਥੋੜੇ ਚੱਕ ਕੇ ਦੇ।
ਬਈ ਸਾਰਿਆਂ ਨੂੰ ਵੰਡ ਤੇ ਸਮੋਸੇ। ਬਲਕਾਰ ਨੂੰ ਚਾਰ ਦੇ ਤੇ ਇਹਨੇ ਫਿਰ ਰੱਖ ਦੀਏਗਾ, ਫੇਰ ਖਾਵਾਂ ਕੱਲੇ ਕੱਲੇ ਕਰਕੇ। ਹਨਾ ਬਲਕਾਰ?
ਹਾਂ।
ਉਧਰ ਜਾਣਾ ਮੋੜ ਲੱਗ ਰਿਹਾ ਹੈ ਭਾਂਡੇ ਸਾਫ਼ ਕਰਨ ਬਈ ਆਪਕੇ ਸਪੈਸ਼ਲ ਬਰਤਨ। ਇੱਕ ਆਪਾਂ ਨੂੰ ਆ ਗਿਆ ਬਾਈ।
ਲੈ ਲੈ, ਚਟਣੀ ਦੂੰ ਤੈਨੂੰ।
ਹੁਣ ਤੁਹਾਨੂੰ ਵੀ ਆ।
ਯਾ ਕੀ?
ਚਟਣੀ ਮੰਗੀ ਹੈ ਯਾਰ ਮੈਂ।
ਹੈਂ?
ਕੇ?
ਉਹ ਸੌਸ ਲੈਣੀ ਹੈ।
ਪਾ ਦੇ ਕੋਈ ਨਾ, ਪਹਿਲਾਂ ਇਹਨਾਂ ਨੂੰ ਮੈਂ ਪਾ ਦੂੰ। ਬਾਟੀ ਵੀ ਪਾ ਇਹਨਾਂ ਪਾ ਦੂੰ। ਚਮਚੇ ਨਾਲ ਆਵਾ ਕਰਕੇ ਫਿਰ ਸੈੱਟ ਆਵੇਗਾ।
ਚਮਚੇ ਨਾਲ ਤੋੜ ਕੇ ਹੈ ਨਾ ਸਾਰਾ।
ਚਮਚੇ ਨਾਲ ਆ ਤੇਰਾ ਨਜ਼ਾਰਾ ਆਵੇ।
ਆ ਦੇਖ ਲਓ ਬਾਈ ਯਾਰ, ਗਏ ਚਮਚੇ ਨਾਲ ਗਏ ਜਮਾ ਇਨਕਾ ਚਾਬੀ ਚ ਕਰਕੇ ਫਿਰ ਖਾਊਂਗਾ ਕਿ।
ਤੜਕੇ ਤੜਕੇ ਜਿਹੜਾ ਮੈਂ ਚਮਚਾ ਲਾ ਉਹਨੂੰ ਚਮਚੇ ਨਾਲ ਸਵਾਦ ਆਵੇਗਾ।
ਪਾਣੀ ਵੜ ਗਿਆ।
ਹੋਰ ਖਾ ਲੈ ਜਿਹੜੇ ਨਾ ਖਾਣੇ ਪੜੇ ਇਸਮੇਂ ਕਈ। ਖਾਣਾ ਵੀ ਹੋਰ ਡਾਉਣੇ।
ਲਾਏਂਗਾ ਰੇ।
ਅੱਜ ਬਾਖ ਦੇਖ ਲਓ ਬਾਈ, ਚਮਚੇ ਨਾਲ ਖਾਏਗਾ ਦੇਖੀ।
ਦੀਪ।
ਤੰਬਾ ਲੈ ਕੇ ਬੈਠ।
ਲੈ ਬਾਈਆਂ ਨੇ ਤਾਂ ਛਕ ਲਈਏ ਬਾਈ ਸਮੋਸੇ। ਹੁਣ ਬਾਈ ਉੱਠ ਕੇ ਕੰਮ ਨਿਬੜ ਗਿਆ ਬਾਈਆਂ ਦਾ। ਅੱਜ ਮੱਖਣ ਨੇ ਪਾਰਟੀ ਕਰੀ ਦੀ ਬਾਈ। ਸਮੋਸਿਆਂ ਕੀ ਮੱਖਣ ਕੀ ਲੱਗੀ ਜੀਰੀ। ਮੱਖਣ, ਜੀਰੀ ਬਹੁਤ ਨਿਕਲੇਗੀ ਤੇਰੀ।
ਖਾ ਲਈ ਉਹ ਤੋਂ ਖਾਣਾ।
ਹਾਂ।
ਕਰਕੇ ਆਪਾਂ।
ਆ ਲਾਸਟ ਬਾਣ ਰਹਿੰਦਾ ਬਾਈ ਮੱਖਣ ਕਾ ਪੌਦਾ ਵਾਲਾ, ਨਵੇੜ ਦਿਆ। ਲੈ ਵੀ ਮੱਖਣ ਕੀ ਜੀਰੀ ਲੱਗੀ, ਨਾਲ ਕੀ ਨਾਲ ਰੱਬ ਮੀਂਹ ਪਾਣ ਲੱਗ ਗਿਆ। ਉਹ ਆ ਗਿਆ ਬਾਈ ਮੀਂਹ, ਦੇਖੋ ਕਿੰਨਾ ਲੱਗਣ ਲੱਗ ਗਈਆਂ ਕਲੀਆਂ ਹੁਣ। ਫੁੱਲ ਮੀਂਹ ਆ ਬਾਈ, ਮੱਖਣ ਕੇ ਸਮੋਸੇ ਖਵਾਏ ਹੋਏ ਰਾਸ ਆ ਗਏ। ਦੌਲੇ ਹੋਰ ਵੀ ਉਰੀ ਖੜ ਗਏ ਬਾਈ, ਕਹਿੰਦੇ ਜਾਂਦੇ ਨਹੀਂ ਹੈਗੇ, ਕਹਿੰਦਾ ਮੀਂਹ ਬਾਹਲਾ ਆ ਗਿਆ। ਹਾਂਜੀ ਦੋਸਤੋ, ਆਪਾਂ ਮੱਖਣ ਬਾਈ ਦੇ ਖੇਤ 'ਚ ਸੀ ਪਹਿਲਾਂ, ਹੁਣ ਆ ਗਏ ਆਪਾਂ ਆਪਣੇ ਖੇਤ 'ਚ, ਕਿਉਂਕਿ ਬਾਈ ਮੀਂਹ ਬਹੁਤ ਜ਼ਿਆਦਾ ਆ ਗਿਆ ਸੀ। ਆਪਾਂ ਵੀ ਆਪਣਾ ਝੋਨਾ ਦੇਖਣਾ ਸੀਗਾ ਤੇ ਤੁਹਾਨੂੰ ਦਿਖਾਉਣੇ ਆ ਬਾਈ ਕਿੰਨਾ ਕੁ ਮੀਂਹ ਹੈਗਾ। ਇਹ ਬਾਈ ਆਪਣਾ ਫਾਰਮ ਹੈਗਾ, ਤੁਸੀਂ ਉੱਧਰ ਵੀ ਦੇਖ ਸਕਦੇ ਹੋ ਕਿੰਨਾ ਮੀਂਹ ਆਇਆ ਹੈਗਾ। ਤੇ ਆਪਣਾ ਝੋਨਾ ਹੈਗਾ, ਇਹ 'ਚ ਸਵੇਰੇ ਪਾਣੀ ਨਹੀਂ ਸੀ ਬਾਈ, ਹੁਣ ਦੇਖੋ ਕਿੰਨਾ ਪਾਣੀ ਹੋ ਰਿਹਾ ਹੈਗਾ। ਮੌਸਮ ਵੀ ਬੜਾ ਘੈਂਟ ਕੀਤਾ ਹੋਇਆ ਰੱਬ ਨੇ। ਇਸ ਦੇ ਨਾਲ ਹੀ ਮਿੱਤਰੋ ਆਪਣਾ ਵਲੌਗ ਹੁੰਦਾ ਸਮਾਪਤ। ਤੇ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਆਪਾਂ, ਤਾਂ ਜੋ ਨਵੇਂ ਤੋਂ ਨਵੇਂ ਵਲੌਗ ਲੈ ਕੇ ਆਈਏ ਤੁਹਾਡੇ ਵਾਸਤੇ, ਡੇਲੀ ਵਲੌਗ ਲੈ ਕੇ ਆਇਆ ਕਰਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਸੋ ਸਾਰੇ ਦੋਸਤ ਮਿੱਤਰਾਂ ਦਾ ਧੰਨਵਾਦ। ਮਿਲਦੇ ਹਾਂ ਅਗਲੇ ਵਲੌਗ 'ਚ।